ਇਹ ਤੁਹਾਡੇ ਸਾਹਮਣੇ ਸੀਸੀਟੀਵੀ ਤਸਵੀਰਾਂ ਨੇ Firozpur ਦੇ ਹਲਕਾ ਜੀਰਾ ਕੋਲ ਪੈਂਦੇ ਨੈਸ਼ਨਲ ਹਾਈਵੇ ਤੇ Petrol pump ਦੀਆਂ, ਜਿੱਥੇ ਬੀਤੇ ਦਿਨੀ ਮੋਟਰਸਾਈਕਲ ਤੇ ਆਏ ਚਾਰ ਲੁਟੇਰਿਆਂ ਨੇ ਪੰਪ ਤੇ ਕੰਮ ਕਰਦੇ ਕਰਮਚਾਰੀਆਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਫੱਟੜ ਕਰਕੇ ਪੰਜਾਹ ਹਜ਼ਾਰ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ ਸਨ। ਤੇ ਹੁਣ ਇਹ ਤੁਹਾਡੇ ਸਾਹਮਣੇ ਮੂੰਹ ਢੱਕ ਕੇ ਪੁਲਿਸ ਹਿਰਾਸਤ 'ਚ ਖੜੇ ਉਹੀ ਹਮਲਾਵਰ ਲੁਟੇਰੇ ਨੇ, ਜਿਨ੍ਹਾਂ ਨੂੰ ਫੜਨ 'ਚ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਪੁਲਿਸ ਨੇ ਚਾਰ ਹਮਲਾਵਰਾਂ 'ਚੋਂ ਦੋ ਨੂੰ ਕਾਬੂ ਕਰ ਇਹਨਾਂ ਪਾਸੋਂ ਲੁੱਟੀ ਗਈ ਨਕਦੀ 'ਚੋਂ ਤੀਹ ਹਜ਼ਾਰ ਰੁਪਏ ਤੇ ਹਥਿਆਰ ਵੀ ਬਰਾਮਦ ਕੀਤੇ ਨੇ ਤੇ ਪੁਲਿਸ ਨੇ ਜਲਦੀ ਫਰਾਰ ਹੋਏ ਦੋ ਲੁਟੇਰਿਆਂ ਨੂੰ ਕਾਬੂ ਕਰਨ ਦੀ ਵੀ ਗੱਲ ਆਖੀ ਹੈ।
ਇਹ ਕੱਲ ਵੀਹ ਤਰੀਕ ਨੂੰ ਅ, ਪਿੰਡ ਸੇਖਵਾਂ ਤਲਵੰਡੀ ਭਾਈ ਮੇਨ ਰੋਡ ਦੇ ਉੱਪਰ ਇੱਕ ਅ, ਦੋ ਮੋਟਰਸਾਈਕਲ ਦੇ ਨੌਜਵਾਨ ਆਏ ਨੌਜਵਾਨ ਆਏ ਸੀ। ਉਹਨਾਂ ਨੇ ਤੇਲ ਪਾਇਆ ਤੇ ਮਿਸ਼ਰਾ ਜਿਹੜਾ ਸੀਗਾ ਉਹਨਾਂ ਦਾ ਅ, ਕਰਿੰਦਾ ਸੀਗਾ, ਉਸ ਤੋਂ ਉਹਨਾਂ ਨੇ ਪੈਸੇ ਅ, ਖੋਹਣ ਦੀ ਕੋਸ਼ਿਸ਼ ਕੀਤੀ। ਉਹਨੇ ਰੈਸਿਸਟ ਕੀਤਾ ਤੇ ਅੱਗੋਂ ਕਾਪੇ ਨਾਲ ਬੜੀ ਬੁਰੀ ਤਰ੍ਹਾਂ ਉਹਨੂੰ ਇੰਜਰਡ ਕਰਤਾ ਇਹਨਾਂ ਨੇ ਤੇ ਉਹਦੇ ਕੋਲੋਂ ਪੰਜਾਹ ਹਜ਼ਾਰ ਰੁਪਇਆ ਜਿਹੜਾ ਇਹ ਖੋਹ ਕੇ ਫਰਾਰ ਹੋ ਗਏ ਸੀ। ਸੋ ਇਹ ਇਤਲਾਹ ਮਿਲੀ ਪੁਲਿਸ ਨੂੰ ਤਾਂ ਇਮੀਡੀਏਟਲੀ ਪੁਲਿਸ ਜਿਹੜੇ ਡੀਐਸਪੀ ਜੀਰਾ ਨਰਿੰਦਰ ਸਿੰਘ ਇਹ ਵੀ ਤੇ ਪਲੱਸ ਜਿਹੜੀ ਇਹਨਾਂ ਦੇ ਇਹਨਾਂ ਦੇ ਸਬ ਡਿਵੀਜ਼ਨ ਦੀ ਪੁਲਿਸ ਬੜੀ ਹਰਕਤ ਚ ਆਈ, ਤਾਂ ਵਿਦ ਇਨ ਟੂ ਆਵਰਸ ਜਿਹੜੇ ਬੰਦੇ ਦੋਨੇ ਬੰਦੇ ਫੜ ਕੇ ਉਹਨਾਂ ਕੋਲੋਂ ਜਿਹੜਾ ਵੈਪਨ ਵੀ ਰਿਕਵਰ ਕਰ ਲਿਆ। ਪੈਸੇ ਜਿਹੜੇ ਆ ਉਹ ਤੀਹ ਹਜ਼ਾਰ ਰੁਪਏ ਰਿਕਵਰ ਹੋ ਗਿਆ। ਇੱਕ ਇਹਨਾਂ ਦਾ ਨਾਲ ਦਾ ਸਾਥੀ ਫਰਾਰ ਹੈ, ਬਾਕੀ ਪੈਸੇ ਜਿਹੜੇ ਉਹਦੇ ਕੋਲੇ ਨੇ। ਤੇ ਇਮੀਡੀਏਟ ਜਿਹੜਾ ਇਹ ਪੁਲਿਸ ਨੇ ਵਿਦ ਇਨ ਟੂ ਆਵਰਸ ਜਿਹੜੀ ਇਹ ਅ, ਅ, ਵਾਰਦਾਤ ਟਰੇਸ ਕਰਕੇ ਤੇ ਬੰਦੇ ਜਿਹੜੇ ਅਰੈਸਟ ਕਰ ਲਏ।
ਸਰ, ਇਹਨਾਂ ਦਾ ਅੱਗੇ ਵੀ ਕੋਈ ਕ੍ਰਿਮੀਨਲ ਰਿਕਾਰਡ, ਕੋਈ ਹੋਰ ਵਾਰਦਾਤਾਂ ਕੋਈ ਮੰਨੇ ਆ?
ਹਾਂਜੀ, ਇਹ ਹੋਰ ਵੀ ਵਾਰਦਾਤਾਂ ਮੰਨੇ ਆ, ਕਈ ਚੋਰੀਆਂ ਚਾਰੀਆਂ ਮੰਨੇ ਨੇ ਮੋਟਰਸਾਈਕਲਾਂ ਦੀਆਂ। ਹੋਰ ਉਸੇ ਤਫਤੀਸ਼ ਜਾਰੀ ਹੈ, ਰਿਮਾਂਡ ਲੈ ਰਹੇ ਇਹਨਾਂ ਦਾ ਤੇ ਆਸ ਹੈ ਕਿ ਹੋਰ ਵੀ ਕਾਫੀ ਖੁਲਾਸੇ ਹੋਣਗੇ ਇਹਨਾਂ ਕੋਲ।
ਜਿੱਥੇ ਇੱਕ ਪਾਸੇ ਵਾਰਦਾਤਾਂ ਦਾ ਗ੍ਰਾਫ ਲਗਾਤਾਰ ਵਧਦਾ ਜਾ ਰਿਹਾ ਹੈ, ਉੱਥੇ Firozpur ਪੁਲਿਸ ਦੀ ਇਹ ਕਾਰਵਾਈ ਵਾਕਈ ਸ਼ਲਾਘਾਯੋਗ ਹੈ। Firozpur ਤੋਂ ਬਾਬੀ ਖੁਰਾਨਾ ਦੀ ਰਿਪੋਰਟ, Daily Post Punjabi.
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।